ਪਟਿਆਲਾ ਗੇਟ ਕੁੜੀ ਤੋਂ ਫੋਨ ਲੈ ਕੇ ਭੱਜ ਰਿਹਾ ਸੀ ਬੰਦਾ।
ਸਾਰਾ ਕਮਾ ਲਓ, ਸਰਕਾਰ ਨੇ
ਆਇਆ ਬੰਦਾ ਆਹ ਬੁਲਟ ਤੇ ਸੀ, ਦੇਖੋ ਹਾਲਾਤ ਦੇਖ ਲਓ ਲੋਕਾਂ ਦੇ। ਆਹ ਬੁਲਟ ਤੇ ਭੈਣ ਚੋ ਆ ਕੁੜੀ ਦੇ ਫੋਨ ਖਿੱਚਦਾ ਸਮੈਕੀਆ ਬੰਦਾ।
ਨੰਬਰ ਪਾਇਆ ਦਾ ਨੰਬਰ ਆ ਨੰਬਰ ਚੱਕਿਆ ਵਾ ਹੋਵੇ ਕੀ ਪਤਾ ਭੈਣ ਚੋ ਦੋ ਨੰਬਰ ਚ ਨਾ ਹੋਵੇ ਵੀ।
ਆਹ ਨੰਬਰ ਹੈ। ਹਾਂ, ਛੋਟੀ ਜੀ ਬੱਚੀ ਤੋਂ ਫੋਨ ਖੋ ਕੇ ਭੱਜਿਆ ਬੰਦਾ।